ਤਾਈ ਕੋਲੇ ਜਾ ਕੇ ਆਉਣੀ ਆ, ਪਤਾ ਨਹੀਂ ਉਹ ਤਾਂ ਬੇਲੜ ਕਿੱਧਰ ਨਿਕਲਿਆ ਹੋਊਗਾ, ਸਾਰਾ ਦਿਨ ਨਹੀਂ ਘਰੇ ਵੜਦਾ ਹੈਗਾ, ਇਹਨੇ ਤਾਂ ਤਪਾ ਰੱਖਿਆ ਮੈਨੂੰ। ਚੱਲ ਦੇਖਦੇ ਆਂ ਤਾਈ ਨੂੰ। ਗੇਟ ਜਿਹਾ ਤਾਂ ਖੁੱਲਾ ਪਿਆ, ਉਹ ਬੈਠੀ ਐ ਲੈ।
ਨਹੀਂ ਆ ਜਾ।
ਸਤਿ ਸ਼੍ਰੀ ਅਕਾਲ ਤਾਈ, ਕਿਵੇਂ ਠੀਕ ਆ?
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹਾਂ ਵਧੀਆ ਵਧੀਆ ਵਧੀਆ।
ਬੈਠ ਗਈ ਵਿਹਲੀ ਹੋ ਕੇ।
ਬਸ ਹੁਣ ਹਟੀਆਂ ਕੰਮ ਕਰਕੇ, ਇਕੱਲੇ ਜਣੇ ਤੋਂ ਕਿਹੜਾ ਨਿਬੜਦਾ ਹੈ।
ਆ ਅੱਛਾ, ਰਿੰਕੂ ਨਹੀਂ ਦਿੰਦਾ?
ਪਹਿਲਾਂ ਉਹ ਤਾਂ ਖੇਤ ਗਿਆ ਤੜਕੇ ਦਾ, ਅੱਜ ਪਾਣੀ ਦੀ ਵਾਰੀ ਸੀ, ਨਾਲੇ ਊਂ ਉੱਥੇ ਕੰਮ ਧੰਦਾ ਸੀਗਾ।
ਅੱਛਾ, ਖੇਤ ਗਿਆ ਗਾ। ਹੁਣ ਮੈਂ ਕਿਹਨੂੰ ਭੇਜਾਂ ਲੈ?
ਕੀ ਕਰਨਾ ਸੀਗਾ?
ਪੀਣਾ ਕੀਤਾ ਪਿਆ, ਤੈਨੂੰ ਸਾਡੇ ਵਾਲੇ ਦਾ ਤਾਂ ਪਤਾ ਹੀ ਆ ਉਹਦਾ, ਸਾਰਾ ਦਿਨ ਘਰੇ ਨਹੀਂ ਵੜਦਾ, ਇੱਥੇ ਤਾਂਸ ਕੁੱਟ ਲਿਆ, ਇੱਥੇ ਤਾਂਸ ਕੁੱਟ ਲਿਆ।
ਅੱਛਾ। ਹੋਰ ਕੰਮ ਕਿਹੜਾ ਕਰਦਾ ਉਹ, ਭੈਣੇ ਵਿਹਲਾ ਫਿਰਦਾ ਰਹਿੰਦਾ।
ਹੈਂ, ਹੋਰ ਆਟਾ ਮੁੱਕਿਆ ਪਿਆ ਸੀਗਾ, ਮੈਂ ਕਿਹਾ ਚੱਲ ਰਿੰਕੂ ਨੂੰ ਦੇਖ ਆਉਣੀ ਆ, ਭੇਜ ਦਿੰਦੀ।
ਹਾਂ ਨਾ ਚੱਲ, ਉਹ ਤਾਂ ਹੁਣ ਆਥਣੇ ਆਊਗਾ।
ਹੱਥ ਨੇ ਤਾਂ ਫਿਰ ਮੈਂ ਤਾਈ ਕੀ ਕਰਨਾ, ਮੈਨੂੰ ਤਾਂ ਹੁਣ ਲੋੜ ਸੀ, ਹੁਣ ਭੇਜਣਾ ਗਾ।
ਹੋਰ ਉਹ ਤਾਂ ਫਿਰ ਹੁਣ ਕੰਮ ਕਰਦਾ ਉੱਥੇ ਖੇਤ, ਆਥਣ ਤੱਕ ਤਾਂ ਰਹੂਗਾ ਹੀ ਖੇਤ।
ਤੇ ਕੋਈ ਰਿਸ਼ਤਾ ਰੁਸ਼ਤੇ ਦਾ ਨਹੀਂ ਸੋਚਿਆ?
ਖੇਤ ਕਿਹੜਾ ਆਪਣੇ। ਸੋਚਿਆ ਹੀ ਹੈ ਕੋਈ, ਤੈਨੂੰ ਪਤਾ ਹੀ ਹੈ ਰਿਸ਼ਤੇ ਕਿਹੜਾ ਅੱਜ ਕੱਲ੍ਹ ਹੁੰਦੇ ਨੇ।
ਕਿਉਂ?
ਹੋਰ ਹੁਣ ਜਾਇਦਾਦਾਂ ਘੱਟ ਨੇ, ਅਗਲਾ ਕਹਿ ਦਿੰਦਾ ਚੰਗੀ ਜਾਇਦਾਦ ਚਾਹੀਦੀ ਹੈ। ਐਂ ਤੈਨੂੰ ਕਿੰਨੇ ਵਾਰੀ ਆਖਿਆ ਕੁੜੇ ਤੂੰ ਕਰਾ ਦੇ, ਤੂੰ ਕਿਹੜਾ ਕਰਾਉਣੀ ਹੈ।
ਚੱਲ ਚੱਲ ਮੈਂ ਤਾਂ ਕਰਾ ਹੀ ਦਊਂ ਫਿਰ ਤਾਈ, ਜੇ ਕਿਸੇ ਨੇ ਹੋਰ ਨਾ ਕਰਾਇਆ।
ਨਹੀਂ ਤੂੰ ਵੀ ਲਾਰੇ ਲਾਉਂਦੀ ਰਹਿੰਦੀ ਹੈ ਬੜੀ।
ਨਾ ਨਾ, ਲਾਰੇ ਤਾਂ ਕਾਹਨੂੰ ਆਨੇ, ਰਿੰਕੂ 'ਚ ਕਿਹੜਾ ਕੋਈ ਕਮੀ ਪੇਸ਼ੀ ਆ, ਕੀ ਸੋਹਣਾ ਮੁੰਡਾ, ਚੱਲ ਕੋਈ ਨੀ, ਜ਼ਮੀਨ ਜਾਇਦਾਦ ਕਿਹੜਾ ਕੋਈ ਉਹ ਹੈ।
ਹਾਂ ਹਾਂ, ਕੋਈ ਨਸ਼ਾ ਨਹੀਂ ਪੱਤਾ ਨਹੀਂ, ਕਾਸੇ ਦੇ ਦੇਖ ਲੈ ਐਂ ਗਿੱਲੇ ਗੋਹੇ ਤੇ ਕਦੇ ਪੈਰ ਨਹੀਂ ਧਰਿਆ, ਕਾਸੇ ਦੇ ਹੱਥ ਨਹੀਂ, ਪੜ੍ਹਿਆ ਲਿਖਿਆ ਤੇ ਪਰਮਾਤਮਾ ਨੇ ਚਾਹਿਆ ਤਾਂ ਨੌਕਰੀ ਵੀ ਮਿਲ ਜੂਗੀ, ਹੈ ਨਾ, ਜੇ ਚੰਗੇ ਕਰਮ ਹੋਏ ਆਪਦੇ।
ਹਾਂ, ਪੜ੍ਹਿਆ ਲਿਖਿਆ ਪੜ੍ਹਿਆ ਲਿਖਿਆ। ਹਾਂ ਚੱਲ ਚੰਗੀ ਗੱਲ ਆ, ਮਿਲ ਜੇ ਤਾਂ ਵਿਚਾਰਾ ਆਪਦੇ ਪੈਰਾਂ ਤੇ।
ਉਹ ਐਂ ਆ ਜਿੱਦੇ ਦਾ ਪੜ੍ਹ ਕੇ ਹਟਿਆ ਉਹਦੇ ਦੀ ਦੇਖ ਲੈ ਖੇਤੀ ਤੇ ਲੱਗ ਰਿਹਾ, ਨਾ ਕਿਸੇ ਨੂੰ ਮੰਦਾ ਚੰਗਾ, ਨਾ ਕੋਈ ਸੱਥ 'ਚ ਖੜਦਾ, ਨਾ ਕਿਤੇ। ਸ਼ਰਾਰਤ ਤਾਂ ਬਥੇਰੀ ਹੈ ਮੇਰੇ ਪੁੱਤ ਦੀ, ਗੱਲ ਕਰ ਵੀ ਹੁਣ ਤੈਨੂੰ ਪਤਾ ਹੀ ਹੈ। ਚੱਲ ਜਿੱਦੇ ਸੰਜੋਗ ਹੋਏ।
ਆਪੇ ਬਣ ਜੂਗਾ ਤਾਈ, ਚੱਲ ਸੋਚ ਨਾ ਕਰਿਆ ਕਰ, ਕੋਈ ਨਾ ਬਥੇਰਾ ਬਣ ਜੂ।
ਹਾਂ ਬਾਕੀ ਇਹ ਸੰਜ ਸੰਜੋਗਾਂ ਦੀ ਗੱਲ ਹੈ, ਹੈ ਨਾ, ਜਿੱਦੇ ਸੰਜੋਗ ਭਿੜੇ ਤਾਂ ਆਪੇ ਭਿੜ ਜਾਣਗੇ।
ਹਾਂ, ਕਦੋਂ ਕੁ ਆਊਗਾ ਫਿਰ ਖੇਤੋਂ?
ਆਥਣ ਤੱਕ ਤਾਂ ਆਊਗਾ ਮੈਨੂੰ ਭਾਈ, ਫਿਰ ਮੈਨੂੰ ਪਤਾ ਵੀ ਨਹੀਂ, ਆਥਣ ਤੱਕ ਤਾਂ ਆਊਗਾ ਹੀ ਨਾ।
ਹੱਥ ਨੇ ਤਾਂ ਫਿਰ
ਕੰਮ ਤਾਂ ਹੁਣ ਖੇਤ 'ਚ ਆਹ ਝੋਨਾ ਝੋਨਾ ਲੱਗਦਾ ਤੇ ਨਰਮਾ ਵੀ ਬੀਜਿਆ ਸੀ ਥੋੜ੍ਹਾ ਜਿਹਾ।
ਚੱਲ ਫਿਰ ਮੈਂ ਤਾਂ ਜਾਨੀ ਆ, ਮੈਂ ਤਾਂ ਪੀਣਾ ਸਟਾਉਣਾ ਸੀਗਾ, ਮੈਂ ਤਾਂ ਤਾਂ ਦੇਖਣ ਆਈ ਸੀਗਾ।
ਬਹਿ ਜਾ, ਚਾਹ ਬਣਾ ਲੈਣੀ ਆ।
ਚਾਹ ਤਾਂ ਬਸ ਤਾਈ, ਆ ਸਾਡੇ ਵਾਲੇ ਨੇ ਲਹੂ ਪੀ ਰੱਖਿਆ, ਨਹੀਂ ਪਤਾ ਕੀ ਚੱਕ ਕੇ ਵੇਚਿਆ ਵੀ ਘਰੇ, ਸੁੰਨਾ ਛੱਡਿਆ ਹੀ ਮੈਂ ਹੀ ਬਾਹਰ ਖੁੱਲਾ।
ਚਲ ਐਂ ਤਾਂ ਕੀ ਵੇਚ ਦੂਗਾ,
ਉਹਦੇ ਇਹੋ ਜਿਹੇ ਬੰਦੇ ਦੀ ਕੀ ਤਵਾਰੀ ਹੁੰਦੀ ਆ ਤਾਈ, ਤੈਨੂੰ ਪਤਾ ਹੀ ਆ ਨਸ਼ੇ ਪੱਤੇ ਵਾਲਿਆਂ ਦਾ ਕੋਈ ਤਵਾਰ ਆ? ਐ ਨਹੀਂ ਪਤਾ ਕਣਕ ਦਾ ਗੱਟਾ ਲੈ ਜੇ ਢੂਈ ਲਾ ਕੇ।
ਐਂ ਤਾਂ ਗੱਲ ਠੀਕ ਹੈ।
ਹੂੰ, ਫਿਰ ਮੈਂ ਕਿਹਦੀ ਮਾਂ ਨੂੰ ਮਾਸੀ ਕਹੂੰਗੀ ਜੇ ਲੈ ਗਿਆ ਚੱਕ ਕੇ।
ਤਵਾਰੀ ਤਾਂ ਕਾਹਦੀ ਹੈ, ਹਾਂ ਤਵਾਰੀ ਤਾਂ ਕਾਹਦੀ ਹੈ।
ਚੱਲ ਜਾਨੀ ਆ ਮੈਂ ਤਾਂ, ਜੇ ਆ ਗਿਆ ਰਿੰਕੂ ਤਾਂ ਭੇਜ ਦੀ।
ਚੱਲ ਭੇਜ ਦੂੰਗੀ, ਹਾਂ ਜੇ ਆ ਗਿਆ।
ਹੋ ਫਿਰ ਅੱਧੀ ਰਾਤ ਤਾਂ ਮੈਂ ਕੀ ਕਰਾਉਣਾ, ਫੇਰ ਨਾ ਭੇਜੀ।
ਚੰਗਾ। ਹੂੰ। ਕੋਈ ਕਿਸੇ ਪਾਸੇ, ਕੋਈ ਕਿਸੇ ਪਾਸੇ, ਬਸ ਦੁਖੀ ਦੁਖੀ। ਉਹ ਅੱਡ ਨਸ਼ੇ ਪੱਤਿਆਂ ਤੇ ਲੱਗਿਆ ਰਹਿੰਦਾ ਸਾਰਾ ਦਿਨ, ਐਂ ਨਹੀਂ ਵੀ ਇਹੋ ਜਿਹਾ ਕੰਮ ਤਾਂ ਕਰ ਹੀ ਲਵਾਂ ਆਟੇ ਕੋਟੇ ਦਾ।
ਹੈਲੋ।
ਹੈਲੋ।
ਹਾਂਜੀ ਹਾਂਜੀ।
ਕਿੱਥੇ ਆ ਵੇ ਤੂੰ?
ਮੈਂ ਖੇਤ ਆ ਗਿਆ ਸੀਗਾ।
ਨਾ ਮੇਰੀ ਗੱਲ ਸੁਣ, ਖੇਤ ਨੂੰ ਜਾਣ ਨੂੰ ਦੱਸ ਤੇਰੇ ਕੋਲ ਬਾਹਲੇ ਮੁਰੱਬੇ ਨੇ, ਦੋ ਤਾਂ ਤੇਰੇ ਕੋਲ ਕਿੱਲੀਆਂ ਨੇ, ਨਾਲੇ ਘਰੇ ਮੰਮੀ ਡੈਡੀ ਹੋਰੀ ਆਏ ਬੈਠੇ ਨੇ, ਘਰੇ ਹੋ ਜਾ ਸਿੱਧਾ ਹੋ ਕੇ, ਕੋਈ ਗੱਲ ਕਰਨੀ ਆ।
ਮੈਨੂੰ ਤਾਂ ਐ ਸੀਗਾ ਵੀ ਉਹ ਕਿਤੇ ਦੁਪਹਿਰ ਤੋਂ ਬਾਅਦ ਆਉਣਗੇ।
ਲੈ ਹਾਂ, ਦੁਪਹਿਰ ਤੋਂ ਬਾਅਦ ਆਉਣਗੇ। ਤੈਨੂੰ ਐ ਪਤਾ ਸਾਡਾ ਪਰਿਵਾਰ ਗਰਮੀ 'ਚ ਕਿਤੇ ਨੀ ਬਾਹਰੇ ਨਿਕਲਦਾ, ਐਵੇਂ ਮਰੀ ਜਾਂਦਾ। ਦੁਪਹਿਰ ਦਾ ਤੁਹਾਡੇ ਵਰਗੇ ਫਿਰਦੇ ਹੋਣਗੇ ਵਿਹਲੇ। ਹੁਣ ਤੂੰ ਘਰੇ ਵਗ ਜਾ, ਘਰੇ ਕੋਈ ਜ਼ਰੂਰੀ ਗੱਲ ਕਰਨੀ ਆ। ਨਾਲੇ ਨਾ ਖੇਤ ਆਉਣ ਨੂੰ ਏਡੀ ਕਿੱਡੀ ਗੱਲ ਸੀਗੀ, ਅੱਜ ਤੂੰ ਵਧੀਆ ਬਣ ਕੇ ਰਹਿਣਾ ਸੀ, ਕੋਈ ਢੰਗ ਦੇ ਕੱਪੜੇ ਪਾ ਲੈਂਦਾ।
ਕੋਈ ਨਾ, ਮੈਂ ਜਾਣਾ ਮੈਂ ਜਾਣਾ। ਚੱਲ ਠੀਕ ਆ, ਮੈਂ ਜਾਣਾ, ਕੋਈ ਨਾ, ਹੁਣੀ ਜਾਣਾ।
ਆਹ ਬੁੜਿਆਂ ਵੇਲੇ ਦਾ ਖੱਬਲ ਪਿਆ ਗਿਆ, ਵੀਹ ਰੱਖਦੇ ਖੱਬਲ ਦਾ ਤਾਂ ਇਹ ਸਾਰੇ ਵਾਹਣ ਚ ਖੱਬਲ ਐ। ਇਹਨਾਂ ਨਾਲ ਬੀੜੀ ਨਹੀਂ ਕਰਦਾ ਮੈਂ।
ਓਏ ਬਾਪੂ, ਕਾਹਤੇ ਆਇਆ ਤੂੰ ਓਏ?
ਹਾਂ, ਮੈਂ ਸਾਈਕਲ ਤੇ ਨਹੀਂ ਆਇਆ,
ਸਾਈਕਲ ਤੇ ਨਹੀਂ ਆਇਆ? ਇਹ ਕੀ?
ਉਹ ਤੁਰ ਕੇ ਆਇਆਗਾ ਮੈਂ। ਹਾਂ ਹੂੰ।
ਅੱਛਾ। ਉਹ ਯਾਰ ਘਰੇ ਪਾਲੀ ਦੇ ਮਾਂ ਪਿਓ ਆਏ ਹੋਏ ਸੀ।
ਉਹ ਫਿਰ ਕੰਜਰ ਦਾ ਅੱਜ ਤੂੰ ਆਉਣਾ ਹੀ ਨਹੀਂ ਸੀ।
ਉਹ ਕੀ ਕਰਾਂ, ਮੈਨੂੰ ਐ ਸੀ ਯਾਰ ਮਾੜਾ ਮੋਟਾ ਕੰਮ ਨਿਬੜ ਜੂਗਾ।
ਇੱਥੇ ਕੀ ਤੂੰ ਆ ਕੇ ਬੋਕ ਦੇ ਸਿੰਘਾਂ ਨੂੰ ਹੱਥ ਲਾਉਣਾ ਸੀ? ਅੱਜ ਤਾਂ ਉੱਥੇ ਜਾਣਾ ਸੀ।
ਚੱਲ ਫਿਰ ਜਾਣਾ ਮੈਂ ਤਾਂ ਯਾਰ।
ਇੱਕ ਤੈਨੂੰ ਮੈਂ ਹੋਰ ਗੱਲ ਦੱਸਦਾ, ਤੂੰ ਕਰਨੀ ਤੇ ਤੂੰ ਆਪਦੀ ਮਰਜ਼ੀ ਐ।
ਹਾਂ।
ਉਹ ਜਿਹਦੇ ਨਾਲ ਤੂੰ ਗਾਟੀ ਗੂਟੀ ਜਿਹੀ ਪਾ ਰੱਖੀ ਐ, ਪਿਛਲੇ ਵਾਰੀ ਤੂੰ ਜਨਮ ਦਿਨ ਵੇਲੇ ਆਈਫੋਨ ਗਿਫਟ ਕਰਿਆ, ਮੈਨੂੰ ਤਾਂ ਤੀਵੀਂ ਤੇਜ਼ ਲੱਗਦੀ ਐ ਜਿਹੜੀ ਵਿਆਹ ਤੋਂ ਪਹਿਲੀ ਤੈਨੂੰ ਥੱਲੇ ਲਾਈ ਬੈਠੀ ਐ।
ਉਹ ਯਾਰ ਤੈਨੂੰ ਪਤਾ ਆਪਣੇ ਕੋਲੇ ਆ ਢਾਈ ਕਿੱਲੇ ਜ਼ਮੀਨ ਦੇ ਨੇ ਯਾਰ।
ਹਾਂ,
ਉਹ ਜੇ ਮੇਰਾ ਮੈਨੂੰ ਰਿਸ਼ਤਾ ਹੁੰਦਾ ਤਾਂ ਕੋਈ ਮਾੜੀ ਗੱਲ ਤਾਂ ਨਹੀਂ।
ਉਹ ਰਿਸ਼ਤਾ ਐ,
ਊਂ ਕਿਹੜਾ ਮੈਨੂੰ ਡੋਲਾ ਹੁੰਦਾ, ਕੋਈ ਕਦੇ ਆਇਆ ਮੈਨੂੰ ਕੋਈ ਦੇਖਣ?
ਉਹ ਇਹ ਦੇਖਣਾ ਉਹ ਆਇਆ ਵੀ ਬਾਅਦ ਚ ਸੁੱਖ ਨਾਲ ਤਾਂ ਔਖਾ ਹੋ ਜੂ।
ਤੇਜ਼ ਆ ਚਾਹੇ ਕਿਵੇਂ ਆ, ਉਹ ਦੇਖੀ ਜਾਊ ਯਾਰ ਜੋ ਬਣੂਗੀ, ਸਭ ਹਿਸਾਬ ਚ ਕਰ ਲਾਂਗੇ ਗੱਲ।
ਚੱਲ
ਕਿਰਾਂ ਆਏ ਆ ਵੀ ਚੱਲ ਵਿਆਹ ਵੂ ਹੋ ਜੇ।
ਫਿਰ ਮੈਂ ਮੈਂ ਵੀ ਬਗੀ ਚੱਲਦਾ, ਮੈਂ ਇਕੱਲਾ ਕੀ ਕਰੂੰ ਯਾਰ ਇੱਥੇ?
ਆ ਚਲੀਏ ਫਿਰ, ਆ ਜਾ।
ਕੰਜ ਦਾ ਮੈਂ
ਤੱਕ ਅਸੀਂ ਇਹ ਉੱਥੇ ਕੋਠੇ 'ਚ ਰੱਖ ਦਿੰਦੇ ਆ।
ਤੂੰ ਪਹਿਲਾਂ ਦੱਸਣਾ ਸੀ ਮੈਨੂੰ। ਉਹ ਜਦੋਂ ਇਹੋ ਜਿਹਾ ਭਰਜਾਈ ਵੀ ਕਹਿੰਦੀ ਸੀ ਵੀ ਤੇਜ਼ ਐ, ਤੂੰ ਤੇਰੀ ਮਰਜ਼ੀ ਐ।
ਉਹ ਨਹੀਂ ਬੱਬੂ, ਕੁਛ ਨਹੀਂ ਹੁੰਦਾ, ਮੈਨੂੰ ਪਤਾ ਸਾਰੀ ਗੱਲ ਦਾ ਮੈਨੂੰ ਪਤਾ। ਮੈਂ ਤੇ
ਉਹ ਬਾਅਦ ਚ ਡੁੱਲੇ ਮੇਰਿਆਂ ਦਾ ਕੁਛ ਨਹੀਂ ਬਣਦਾ ਹੁੰਦਾ, ਮੈਂ ਤੈਨੂੰ ਐਂ ਦੱਸਦਾ ਗੱਲ।
ਤੂੰ ਮੈਨੂੰ ਐਂ ਕਰ, ਲੇਟ ਨਾ ਕਰਾ, ਛੇਤੀ ਤੁਰਿਆ, ਤੈਨੂੰ ਪਤਾ ਹੀ ਆ ਉਹ ਫੋਨ ਤੇ।
ਚੱਲ ਪਾ ਤੂੰ ਤਾਂ ਇੰਨੀ ਕਾਹਲੀ ਕਾਹਦੀ ਐ?
ਹੋਰ ਭੈਣ ਜੀ ਵਧੀਆ ਠੀਕ ਠਾਕ ਆ ਗਏ?
ਹਾਂਜੀ ਹਾਂਜੀ, ਵਧੀਆ ਠੀਕ ਠਾਕ ਆ ਜੀ।
ਚਲੋ ਜੀ।
ਹਾਂਜੀ,
ਇਹ ਤਾਂ ਠੀਕ ਆ, ਤੁਸੀਂ ਦੱਸੋ ਇੱਥੇ ਪਰਿਵਾਰ ਠੀਕ ਆ?
ਹਾਂ, ਪਰਿਵਾਰ ਤਾਂ ਵਧੀਆ ਹੈ।
ਕਿੱਧਰ ਗਿਆ ਮੁੰਡਾ?
ਖੇਤ ਗਿਆ ਸੀ ਉਹ।
ਅੱਛਾ ਅੱਛਾ, ਉਹਨਾਂ ਨੂੰ ਪਤਾ ਸੀ ਆਵਾਂਗੇ ਅਸੀਂ, ਘਰੇ ਹੀ ਰਹਿੰਦਾ।
ਕੰਮ
ਪਤਾ ਨਹੀਂ ਸੀ, ਮੇਰੇ ਕੋਲ ਤਾਂ ਕੋਈ ਗੱਲ ਹੀ ਨਹੀਂ ਹੋਈ ਐ। ਮੈਂ ਕਿਸੇ ਗੁਆਂਢੀਆਂ ਦੇ ਮੁੰਡੇ ਨੂੰ ਕਹਿ ਕੇ ਆਉਣੀ ਆ।
ਕੰਮ ਵਾਲਾ ਮੁੰਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਆ ਗਿਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋ ਠੀਕ ਆ?
ਹਾਂਜੀ ਹਾਂਜੀ, ਠੀਕ ਹੈ ਜੀ, ਵਧੀਆ।
ਅਸੀਂ ਤਾਂ ਭਾਈ ਗੱਲ ਕਰਨ ਆਏ ਆ ਇੱਕ।
ਹੂੰ
ਦੇਖੋ ਮੈਂ ਤਾਂ ਤੁਹਾਡੇ ਪਿੰਡ ਦਾ ਹੀ ਆ।
ਹਾਂਜੀ।
ਇਹ ਕਹਿੰਦੇ ਤੂੰ ਕਰ ਲੈ, ਮਹਾ ਨਾ ਭਾਈ ਤੁਸੀਂ ਆ ਕੇ ਗੱਲ ਕਰ ਜੋ ਆਪਦੀ, ਕਿਉਂ ਸਿੱਧੀ ਸਿੱਧੀ ਗੱਲ ਕਰਾਉਂਦਾ।
ਹੂੰ ਹਾਂ।
ਹਿੱਸਾ ਵਿਚੋਲਾ ਤਾਂ ਹੀ ਆ ਬਸ, ਕੋਕੇ ਲਾਉਂਦਾ ਜਦੋਂ ਲਾਉਂਦਾ, ਬਿਨਾਂ ਕੋਕਿਆਂ ਤੋਂ ਆਪਾਂ ਕਿਤੇ ਕੋਈ ਕੰਮ ਹੀ ਨਹੀਂ ਕੀਤਾ।
ਹੂੰ।
ਹੂੰ।
ਦੱਸੋ ਭਾਈ।
ਬਸ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਗੁੜੀਆ ਦੀ ਆਈਲੈਟਸ ਕੀਤੀ ਹੋਈ ਹੈ, ਤੇ ਚਲੋ ਜੇ ਦੋ ਪੈਸੇ ਲਾ ਦੇਣਗੇ ਤਾਂ ਬਾਹਰ ਭੇਜ ਹਾਂ।
ਇਹਨਾਂ ਦਾ ਕਹਿਣ ਦਾ ਭਾਵ ਇਹ ਆ ਭਾਈ, ਗੁੜੀਆਂ ਨੇ ਕਰ ਲਈ ਆਈਲੈਟਸ, ਗੁੜੀਆ ਦੇ ਆ ਗਏ ਸੱਤ ਬੈਂਡ ਆ ਗਏ ਸੱਤ, ਸਾਰੇ ਦੇਸ਼ ਮੱਲੋ ਮੱਲੀ ਖਿੱਚਦੇ ਆ ਕੁੜੀ ਨੂੰ।
ਹਾਂ, ਚੰਗੇ ਬੈਂਡ ਆ ਗਏ।
ਹੁਣ ਇਹ ਕਹਿੰਦੇ ਆ ਭਾਈ ਤੁਸੀਂ ਪੈਸੇ ਲਾਓ, ਵਿਆਹ ਤਾਂ ਕਰਾਂਗੇ ਸਿੰਪਲ, ਜਿਹੜਾ ਕੋਈ ਦੋ ਚਾਰ ਲੱਖ ਲੱਗੂ, ਜਿਹੜਾ ਕੋਈ ਟੂਮ ਟੱਲਾ ਪਾਉਣਾ ਪਾ ਦਿਓ ਦੋ ਚਾਰ ਲੱਖ ਰੁਪਇਆ ਲਾ ਕੇ,
ਹੂੰ।
ਹੂੰ ਹੂੰ।
ਬਾਕੀ ਸਾਰਾ ਕੁਝ ਜਿਹੜਾ ਕੰਮ ਆ, ਜਿਹੜੇ ਪੈਸੇ ਲੱਗਣਗੇ ਕੈਨੇਡਾ ਜਾਣ ਦੇ, ਠੀਕ ਆ, ਉਹ ਤੁਸੀਂ ਲਾ ਦਿਓ, ਬੱਲੇ ਬੱਲੇ ਆ, ਸਾਰੇ ਕੰਮ ਸਿਰੇ ਚੜੇ ਪਏ ਨੇ।
ਹੂੰ।
ਤੇ ਦੋ ਸਾਲਾਂ ਨੂੰ ਆਪਣਾ ਮੁੰਡਾ ਵਗ ਜੂ, ਕੋਠੀਆਂ ਹੀ ਕੋਠੀਆਂ ਕਰ ਦੂ।
ਨਾ ਭੈਣ ਜੀ ਦੇਖ, ਸਾਡੇ ਚ ਇੰਨੀ ਗੁੰਜਾਇਸ਼ ਤਾਂ ਹੈ ਨਹੀਂ ਵੀ ਅਸੀਂ ਇੰਨੇ ਪੈਸੇ ਲੱਗਦੇ। ਹੁਣ ਬਾਹਰ ਜਾਣ ਤੇ ਤਾਂ ਮੈਨੂੰ ਲੱਗਦਾ ਵੀਹ ਪੱਚੀ ਲੱਖ ਲੱਗਦਾ ਹੋਊਗਾ।
ਲੱਗਦਾ ਤਾਂ ਹੈ ਭੈਣ ਜੀ, ਚਲੋ ਕੋਈ ਗੱਲ ਨਹੀਂ, ਅਸੀਂ ਵੀ ਪੜ੍ਹਾਇਆ ਬੱਚੇ ਨੂੰ, ਖਰਚ ਕਰਿਆ, ਤੇ ਚਲੋ ਜੇ ਦੋ ਪੈਸੇ ਲੱਗ ਜਾਣਗੇ ਤਾਂ ਕਿੱਡੀ ਕੁ ਗੱਲ ਹੈ। ਜ਼ਮੀਨਾਂ ਆਪਾਂ ਕੀ ਕਰਨੀਆਂ ਹੁੰਦੀਆਂ, ਬੱਚਿਆਂ ਵਾਸਤੇ ਹੀ ਜ਼ਮੀਨਾਂ ਹੁੰਦੀਆਂ।
ਹਾਂ, ਆਹ ਗੱਲ ਸਿਆਣੀ ਆ।
ਹਾਂ, ਤੇ ਚਲੋ ਵੀ ਜੇ ਖਰਚਾ ਕਰਕੇ ਕੇਰਾਂ ਬੱਚੇ ਵਾਗੇ ਤੇ ਤੁਸੀਂ ਵੀ ਐਸ਼ ਕਰੋਗੇ ਤੇ ਅਸੀਂ ਵੀ ਐਸ਼ ਕਰਾਂਗੇ।
ਉਹ ਜ਼ਮੀਨ ਤੋਂ ਕੀ ਕਰਾਉਣਾ, ਜ਼ਮੀਨ ਤੁਸੀਂ ਕਿੱਲਾ ਰੱਖ ਲਿਓ, ਤੁਹਾਡਾ ਡੇਢ ਕਿੱਲਾ ਮੈਂ ਆਪਣੇ ਪਿੰਡ ਵਾਲੇ ਨਿਭਾਏ ਕੇ ਨੂੰ, ਤੂੰ ਐਂ ਲਾ ਲਾ ਵੀ ਚਾਲੀ ਲੱਖ ਦਾ ਵਕਾ ਦੂੰ।
ਹਾਂ।
ਮੈਂ ਦਲਾਲਪੁਣੇ ਦਾ ਕੰਮ ਵੀ ਕਰਦਾ, ਐ ਜੀ ਗੱਲ ਨਹੀਂ ਹੈਗੀ। ਤੇ ਦੇਖੋ ਮੁੰਡਾ ਥੋੜਾ ਸਿਰੇ ਜਾਂਦਾ, ਉਹ ਕੈਨੇਡਾ 'ਚ ਨਜ਼ਾਰੇ ਲਏਗਾ। ਨਹੀਂ ਤੇਰੀ ਤਾਂ ਸਾਰੀ ਗੱਲਬਾਤ ਆ ਉਹਦੇ ਨਾਲ ਕੁੜੀ ਨਾਲ, ਤੈਨੂੰ ਤਾਂ ਪਤਾ ਹੀ ਆ ਸਾਰੀਆਂ ਗੱਲਾਂ। ਹੁਣ ਇਹਦੇ ਨਾਲ ਤਾਂ ਭਾਈ ਹੁੰਦੀ ਨਹੀਂ ਹੋਈ ਹੁੰਦੀ ਉਹ ਗੱਲ।
ਉਹ ਤਾਂ ਉਹ ਤਾਂ ਠੀਕ ਹੈ ਜੱਸੇ, ਪਰ ਪੈਸੇ ਬਾਹਲੇ ਚਾਹੀਦੇ ਨਾ, ਤੀਹ ਪੈਂਤੀ ਲੱਖ ਰੁਪਇਆ ਬਾਹਰ ਜਾਣ ਵਾਸਤੇ ਲੱਗ ਜਾਂਦਾ। ਹੁਣ ਤੈਨੂੰ ਪਤਾ ਹੀ ਆ ਆਪਣਾ ਘਰ-ਬਾਰ ਦਾ।
ਉਹ ਫਿਰ ਜਦੋਂ ਭਾਈ ਤਕੜਿਆਂ ਨਾਲ ਮੱਥਾ ਲਾਉਂਗੇ ਫਿਰ ਤਾਂ ਇੰਨਾ ਕੁ ਤਾਂ ਖਰਚਾ ਕਰਨਾ ਪਊਗਾ।
ਹੂੰ
ਹਾਂ, ਬਾਕੀ ਪੈਸੇ ਹੁਣ ਆਪਾਂ ਬੱਚਿਆਂ ਨਾਲੋਂ ਕੀ ਚੰਗਾ ਹੁੰਦਾ, ਕੇਰਾਂ ਲੱਗ ਗਏ ਤੇ ਚਲੋ ਵਧੀਆ, ਮੌਜਾਂ ਹੀ ਮੌਜਾਂ।
ਬਾਕੀ ਕੁੜੀ ਨੇ ਤਾਂ ਮੈਨੂੰ ਕਦੇ ਦੱਸਿਆ ਹੀ ਨਹੀਂ ਗਾ ਵੀ ਮੈਂ ਆਈਲੈਟਸ ਕੀਤੀ ਹੈ ਜਾਂ
ਹਾਂ।
ਉਹ ਭੁੱਲ ਭੁੱਲ ਗਿਆ ਹੋਵੇਗਾ।
ਕੋਈ ਉਹਦਾ ਬਾਹਰ ਜਾਣ ਦਾ
ਹਾਂ।
ਹਾਂ, ਨਾ ਆਈਲੈਟਸ ਕੀਤੀ ਹੋਈ ਹੈ, ਚੰਗੇ ਬੈਂਡ ਆਏ ਆ।
ਪਲਾਨ ਹੈਗਾ ਗਾ ਵੀ ਬਾਹਰ ਜਾਣਾ।
ਸੱਤ ਬੈਂਡ ਆਏ ਨੇ
ਹਾਂ।
ਕੁੜੀ ਦਾ, ਤੈਨੂੰ ਪਤਾ ਹੀ ਆ ਮੈਂ ਕੌਣ ਆ ਦੱਸਣ ਵਾਲਾ।
ਹਾਂ।
ਹੁਣ ਚਾ ਕਿੰਨੇ ਸਾਲ ਹੋ ਗਏ ਤੁਹਾਨੂੰ ਹੈ, ਮੈਂ ਤਾਂ ਤੁਹਾਡਾ ਸਿਰੇ ਰਿਸ਼ਤਾ ਚੜਾਉਣਾ ਸੀ ਭਾਈ, ਚੜਾਤਾ ਪਿੰਡ ਦਾ ਹੋਣ ਕਰਕੇ ਵੀ ਚੱਲ ਬੇਬੇ ਕੰਨੀ ਦੇਖ ਕੇ ਵੀ ਕੱਲੀ ਕਹਿ ਰਹੀ ਆ ਵੀ ਚੱਲ ਤੂੰ ਬਾਹਰ ਟੱਪਦਾ ਹੋ ਜਾਏਗਾ।
ਹੂੰ।
ਹੂੰ
ਚਲੋ ਬਾਕੀ ਆਪਾਂ ਵੀ ਉਹੀ ਗੱਲ ਆ ਵੀ ਪ੍ਰਦੇਸਾਂ 'ਚ ਘੁੰਮਾਂਗੇ।
ਹਾਂ, ਫਿਰ ਹੁਣ ਸਾਨੂੰ ਦਿਓ ਆਗਿਆ ਤੇ ਆਹ ਤੁਸੀਂ ਕੰਮ ਲਾਜ਼ਮੀ ਕਰੋ, ਫਿਰ ਕਹੋ ਕਾਗਜ਼ ਪੱਤਰ ਭਰ ਦਵਾਂਗੇ ਨੇ, ਆਪਾਂ ਵਿਆਹ ਦੀ ਡੇਟ ਰੱਖੀਏ ਕੋਈ।
ਹਾਂ।
ਕੋਈ ਨਾ ਭਾਈ, ਅਸੀਂ ਸੋਚ ਕੇ ਦੱਸਾਂਗੇ।
ਹਾਂ।
ਚਲ ਆਏ ਤਾਂ ਫਿਰ ਸੋਚਣਾ ਪੈਂਦਾ ਹੀ ਆ ਭਾਈ।
ਹਾਂ ਹਾਂ, ਚਲੋ ਕੋਈ ਨਹੀਂ, ਤੁਸੀਂ ਸਲਾਹ ਕਰਕੇ ਦੱਸ ਦਿਓ।
ਹਾਂ, ਸੋਚਣਾ ਤਾਂ।
ਹਾਂ।
ਹਾਂ, ਬਾਕੀ ਇਹ ਹੁਣ ਗੱਲ ਕਰਦੀ ਆ ਆਪਸ ਵਿੱਚ, ਆਪਦਾ ਕਰ ਲੈਣਗੇ।
ਹਾਂ। ਹਾਂ। ਹਾਂ, ਚਲੋ ਠੀਕ ਹੈ, ਕੋਈ ਨਹੀਂ, ਸਲਾਹ ਕਰਕੇ ਦੱਸ ਦਿਓ।
ਚਲੋ ਫਿਰ ਠੀਕ ਆ ਜੀ, ਸਤਿ ਸ੍ਰੀ ਅਕਾਲ। ਪਾਣੀ ਪੀ ਜੀ।
ਚੰਗਾ।
ਆ ਪਰਸ ਚੱਕ ਲਓ।
ਲੈ ਮੇਰੀ ਗੱਲ ਸੁਣ ਲਓ, ਆਹ ਰੋਜ਼ ਰੋਜ਼ ਮੌਕਾ ਨਹੀਂ ਆਉਣਾ, ਫੜ ਲਓ ਦੋਨੇ ਹੱਥੀ, ਨਜ਼ਾਰੇ ਲਏਗਾ। ਮੈਂ ਤਾਂ ਤੈਨੂੰ ਇੱਕ ਗੱਲ ਦੱਸਦਾ, ਚੰਗਾ, ਧਿਆਨ ਰੱਖੀ, ਮੈਂ ਹੱਥ ਨੇ ਆਉਂਗਾ, ਛੱਡਿਆ ਮੈਂ ਇਹਨਾਂ ਨੂੰ।
ਠੀਕ ਆ ਬੇਬੇ। ਤਿੰਨ ਗਲਾਸ ਪਾਣੀ ਦੇ ਪੀ ਗਿਆ, ਪਤਾ ਨਹੀਂ ਕਿੰਨਾ ਕੁ ਤਿਹਾਇਆ ਤੂੰ ਆਇਆ ਸੀ।
ਵੇ ਹੋਰ ਟਹਿ ਜਾਣਾ, ਸਾਰਾ ਦਿਨ ਡੱਪ ਡੱਪ ਕਰਦਾ ਗਲੀਆਂ 'ਚ ਫਿਰਦਾ, ਤਿਹਾਇਆ ਹੀ ਹੋਊਗਾ।
ਜੇ ਕਿਤੇ ਬਦਾਮ ਬਦੂਮ ਰੱਖ ਦਿੰਦੇ, ਇਹ ਬਦਾਮਾਂ ਦੀ ਬੋਰੀ ਖਾ ਜਾਂਦਾ।
ਸੱਚੀ ਗੱਲ ਹੈ ਭਾਈ, ਪਾਣੀ ਦੀ ਗਲਾਸ ਤਿੰਨ ਪੀ ਗਿਆ, ਉਹਨਾਂ ਤਾਂ ਪੀਣ ਹੀ ਨਹੀਂ ਦਿੱਤਾ।
ਹੂੰ।
ਵੀ ਮੈਂ ਤਾਂ ਐਂ ਕਹਿੰਦੀ ਹਾਂ, ਦੇਖ ਪੁੱਤ, ਤੂੰ ਮੇਰੇ ਕੋਲੇ ਗੱਲ ਨਹੀਂ ਕੀਤੀ ਇਹ ਗੱਲ ਵੀ ਬੇਬੇ ਐਂ ਗੱਲ ਹੈ।
ਪਰ ਬੇਬੇ, ਮੈਨੂੰ ਵੀ ਕੁੜੀ ਨੇ ਦੱਸਿਆ ਨਹੀਂ। ਮੇਰੀ ਅੱਜ ਤੱਕ ਕਦੇ ਕੁੜੀ ਨੇ ਇਹ ਗੱਲ ਨਹੀਂ ਦੱਸੀ ਵੀ ਮੈਂ ਆਈਲੈਟਸ ਕੀਤੀ ਹੋਈ ਆ, ਵੀ ਮੈਂ ਬਾਹਰ ਜਾਣ ਦਾ ਮੇਰਾ ਪਲਾਨ ਹੈਗਾ। ਮੈਨੂੰ ਅੱਜ ਇਹ ਗੱਲ ਅੱਜ ਪਤਾ ਲੱਗਦੀ ਹੈ।
ਦੇਖ ਭਾਈ, ਮੇਰੀ ਗੱਲ ਸੁਣ, ਇੰਨੇ ਆਪਣੇ ਕੋਲੇ ਪੈਸੇ ਹੈ ਨਹੀਂ, ਰਿਸ਼ਤਾ ਹੋਵੇ ਨਾ ਹੋਵੇ ਉਹ ਪਰਮਾਤਮਾ ਦੇ ਹੱਥ ਹੈ।
ਹੂੰ।
ਇਹ ਸੰਜੋਗਾਂ ਦੀ ਗੱਲ ਹੁੰਦੀ ਹੈ, ਜਦੋਂ ਭਿੜਨੇ ਨੇ ਭਿੜ ਜਾਣਗੇ, ਠੀਕ ਹੈ, ਆਪਾਂ ਇੰਨੇ ਪੈਸੇ ਨਹੀਂ ਲਾ ਸਕਦੇ।
ਜਿਵੇਂ ਬੇਬੇ ਹੁਣ ਇਹ ਕਹਿੰਦੇ ਆ ਨਾ ਵੀ ਜ਼ਮੀਨ ਵੇਚ ਕੇ ਤੁਸੀਂ ਉਹ ਕਰ ਦਿਓ, ਡੇਢ ਕਿੱਲਾ ਵੇਚ ਦਿਓ ਐ।
ਹਾਂ
ਬੇਬੇ ਦੇਖ, ਮੇਰੇ ਬਾਪੂ ਦੀ ਉਹ ਆਖਰੀ ਨਿਸ਼ਾਨੀ ਹੈ ਜ਼ਮੀਨ, ਪਰ ਮੈਂ ਨਹੀਂ ਜ਼ਮੀਨ ਵੇਚਣੀ, ਚਾਹੇ ਮੇਰਾ ਇਹ ਰਿਸ਼ਤਾ ਸਿਰੇ ਚੜ੍ਹੇ ਚਾਹੇ ਨਾ ਚੜ੍ਹੇ, ਪਰ ਮੈਂ ਬਾਪੂ ਦੀ ਜ਼ਮੀਨ ਖੁਦ ਨਹੀਂ ਵੇਚਦਾ।
ਹਾਂ, ਇਹ ਤਾਂ ਹੁਣ ਹੈ ਹੀ ਪੁੱਤ। ਇਹ ਤਾਂ ਪੁੱਤ ਤੂੰ ਸਿਆਣੀ ਗੱਲ ਕੀਤੀ, ਠੀਕ ਹੈ, ਤੇਰੇ ਵਰਗੇ ਪੁੱਤ ਘਰ ਘਰ ਹੋਣ। ਜ਼ਮੀਨ ਵੇਚ ਕੇ ਆਪਾਂ ਜਾਵਾਂਗੇ ਵੀ ਕਿੱਥੇ? ਉੱਧਰ ਆਪਣਾ ਕੁੜੀ ਵਗ ਜੂ, ਕੁੜੀ ਤੇ ਪੈਸਾ ਲਾ ਕੇ ਆਪਾਂ ਤੋਰ ਦਾਂਗੇ, ਕੁੜੀ ਆਪਾਂ ਨੂੰ ਬੁਲਾਵੇ ਚਾਹੇ ਨਾ ਬੁਲਾਵੇ।
ਹੂੰ। ਪਰ ਬੇਬੇ, ਜਦੋਂ ਅੱਜ ਗੱਲ ਤੋਂ ਇਹ ਬਦਲੇ ਖੜੇ ਨੇ, ਕੱਲ ਨੂੰ ਕੀ ਪਤਾ ਕੱਲ ਨੂੰ ਕਿਹੋ ਜਿਹੀ ਡਿਮਾਂਡ ਰੱਖਦਾ।
ਕੀ ਪੱਕਾ ਪਤਾ ਹੈ? ਹਾਂ, ਕਹੇ ਜੇ ਵਗੇ ਨਾ। ਉਹਦੀ ਮਾਂ ਤਾਂ ਮੈਨੂੰ ਊਂ ਚੱਕਵੀਂ ਜਿਹੀ ਲੱਗਦੀ ਹੈ ਥੋੜ੍ਹੀ ਜਿਹੀ।
ਹਾਂ ਬੇਬੇ, ਮੇਰੇ ਨਹੀਂ ਫਿੱਟ ਹੈਗੀ ਕਹਾਣੀ ਇਹ, ਪਰ ਮੈਂ ਕੁੜੀ ਨਾਲ ਹੁਣ ਇੱਕ ਵਾਰੀ ਗੱਲ ਕਰੂੰਗਾ। ਠੀਕ ਆ?
ਹਾਂ, ਜਵਾਬ ਹੀ ਦੇ ਦੇ ਭਾਈ,
ਹਾਂ, ਨਹੀਂ ਫਿਰ ਮੇਰਾ ਨਾ ਹੈਗੀ ਮੇਰੀ।
ਨਾ ਹੀ ਕਰਦੀ।
ਹੈਲੋ।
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 ਹਾਂਜੀ ਹਾਂਜੀ।
ਹਾਂ, ਬਾਕੀ ਮੰਮੀ ਪਾਪਾ ਵਰਗੇ?
ਹਾਂ, ਉਹ ਤਾਂ ਗਈ।
ਚਲੋ ਵਧੀਆ, ਢੰਗ ਦੇ ਕੱਪੜੇ ਪਾ ਲਏ ਸੀ ਨਾ?
ਹਾਂ, ਢੰਗ ਦੀ ਪਾ ਕੇ ਗਿਆ ਸੀ।
ਚਲ ਸ਼ੁਕਰ।
ਹੂੰ। ਪਰ ਮੈਥੋਂ ਤੂੰ ਇੰਨੀਆਂ ਗੱਲਾਂ ਲੁਕਾਉਣੀ ਕਿਉਂ ਹੁੰਦੀ ਆ? ਮੈਨੂੰ ਹਰ ਗੱਲ ਮਤਲਬ ਤੇਰੇ ਮੰਮੀ ਡੈਡੀ ਜਾਂ ਲੋਕਾਂ ਤੋਂ ਕਿਉਂ ਪਤਾ ਲੱਗਦੀ ਹੈ
ਕਿਹੜੀ ਗੱਲ ਲੁਕੋ ਲਈ?
ਵੀ ਤੂੰ ਆਈਲੈਟਸ ਕੀਤੀ ਹੋਈ ਆ? ਮੈਨੂੰ ਅੱਜ ਪਤਾ ਲੱਗਿਆ।
ਉਹ ਹਾਂ, ਤੇ ਫਿਰ ਇਹ ਚ ਲੁਕਾਉਣ ਵਾਲੀ ਕੀ ਗੱਲ ਹੈ? ਆਈਲੈਟਸ ਹੀ ਕੀਤੀ ਹੈ, ਕੋਈ ਪਾਪ ਥੋੜੀ ਨਾ ਕੀਤਾ।
ਨਹੀਂ, ਉਹ ਤਾਂ ਗੱਲ ਠੀਕ ਆ ਵੀ ਆਈਲੈਟਸ ਕੀਤੀ ਹੈ, ਪਰ ਮੈਨੂੰ ਤਾਂ ਦੱਸਣਾ ਜ਼ਰੂਰੀ ਸੀ ਨਾ, ਜਿਹੜੀ ਅੱਜ ਗੱਲ ਮੰਮੀ ਡੈਡੀ ਵਰਗੇ ਕਰਕੇ ਗਏ ਨੇ ਤੇ ਮੈਨੂੰ ਅੱਜ ਪਤਾ ਲੱਗਦੀ ਆ, ਪਹਿਲਾਂ ਦੱਸਣਾ ਮੈਨੂੰ ਜ਼ਰੂਰੀ ਸੀਗਾ।
ਲੈ, ਮੇਰੀ ਗੱਲ ਸੁਣ, ਦੇਖ ਮੰਮੀ ਡੈਡੀ ਤੋਂ ਪਤਾ ਲੱਗਿਆ ਚਾਹੇ ਮੈਥੋਂ ਪਤਾ ਲੱਗਿਆ, ਨਾਲੇ ਤੂੰ ਕੀ ਕਹਿੰਦਾ ਹੁੰਦਾ ਸੀਗਾ, ਮੈਨੂੰ ਸਿਰਫ ਤੇਰੇ ਸਾਥ ਤੱਕ ਮਤਲਬ ਹੈ, ਕੋਈ ਤੂੰ ਕੁਛ ਮਰਜ਼ੀ ਕਰ। ਨਾਲੇ ਆਉ- ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਦੋਨਾਂ ਲਈ ਹੀ ਚੰਗਾ ਹੋਊਗਾ। ਵੈਸੇ ਵੀ ਤੂੰ ਇੱਥੇ ਕਿੰਨਾ ਕੁ ਕਮਾ ਲੇਗਾ? ਦੋ ਤਾਂ ਤੇਰੇ ਕੋਲ ਕਿੱਲੀਆਂ ਨੇ। ਬਾਹਰ ਜਾਵਾਂਗੇ, ਵਧੀਆ ਉੱਥੇ ਜ਼ਿੰਦਗੀ ਜੀਵਾਂਗੇ ਤੇ ਵਧੀਆ ਪੈਸਾ ਕਮਾਵਾਂਗੇ। ਇੱਧਰ ਤੂੰ ਕਰਨਾ ਵੀ ਕੀ ਹੈ?
ਨਹੀਂ, ਉਹ ਤਾਂ ਠੀਕ ਆ ਪੈਸਾ ਕਮਾਉਣਾ, ਪਰ ਮੈਨੂੰ ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰੋਗੇ, ਰਾਏ ਲਓਗੇ ਤਾਂ ਫੇਰ ਹੀ ਆ ਨਾ।
ਦੇਖ ਮੇਰੀ ਗੱਲ
ਪਰ ਮੈਨੂੰ ਹੁਣ ਲੁਕੋ ਦੇ ਵਿੱਚ ਇਸ ਤਰ੍ਹਾਂ ਨਹੀਂ ਤਾਂ ਇਸ ਤਰ੍ਹਾਂ ਨਿਭਣੀ ਤਾਂ ਹੈ ਨਹੀਂ ਆਪਣੀ ਨਾ।
ਲੈ, ਹੁਣ ਇਹ ਚ ਨਿਭਣ ਵਾਲੀ ਕੀ ਗੱਲ ਹੈ? ਮੈਂ ਤੈਨੂੰ ਨਹੀਂ ਦੱਸਿਆ ਤਾਂ ਐਡੀ ਵੀ ਕੀ ਗੱਲ ਹੈ? ਜ਼ਰੂਰੀ ਥੋੜੀ ਹੁੰਦੀ ਹੈ ਵੀ ਸਾਰੀਆਂ ਗੱਲਾਂ ਦੱਸੀ ਦੀਆਂ ਹੁੰਦੀਆਂ ਨੇ। ਮੈਨੂੰ ਐ ਸੀ ਕਿ ਵੀ ਚੱਲ ਹੌਲੀ ਹੌਲੀ ਦੱਸ ਦੂੰਗੀ, ਬਾਕੀ ਸਰਪ੍ਰਾਈਜ਼ ਹੀ ਦੇ ਦੂੰਗੀ। ਨਾਲੇ ਫਿਰ ਹੁਣ ਪੈਸੇ ਵੀ ਥੋੜੇ ਚਾਹੀਦੇ ਨੇ ਨਾ ਇਸ ਚੀਜ਼ ਲਈ। ਤੇ ਬਾਕੀ ਤੂੰ ਕਰ ਲਈ ਜ਼ਮੀਨ ਦੀ ਗੱਲ ਗੁੱਲ ਜੀ, ਕਦੋਂ ਵੇਚਣੀ ਹੈ ਫਿਰ ਇਹ?
ਜ਼ਮੀਨ ਵੇਚਣ ਦੀ ਗੱਲ?
ਤੇ ਹੋਰ, ਤੇ ਹੁਣ ਜਦੋਂ ਜ਼ਮੀਨ ਵੇਚੇਂਗਾ ਫੇਰ ਹੀ ਆਪਾਂ ਬਾਹਰ ਜਾਵਾਂਗੇ। ਆਏ ਹੁਣ ਆਪਾਂ ਕਾਹਤੇ ਵਗ ਜਾਂਗੇ? ਦੇਖ, ਮੈਂ ਆਈਲੈਟਸ ਕਰ ਲਈ, ਠੀਕ ਹੈ, ਮੇਰੀ ਮੰਮੀ ਡੈਡੀ ਨੇ ਉਹ ਤੇ ਖਰਚਾ ਕਰਤਾ, ਹੁਣ ਜਾਣ ਦਾ ਖਰਚਾ ਤਾਂ ਤੂੰ ਹੀ ਕਰੇਂਗਾ ਨਾ।
ਮੈਂ ਨਾ ਘਰੇ ਬੇਬੇ ਨੂੰ ਵੀ ਇਹੀ ਗੱਲ ਕਹਿ ਕੇ ਆਇਆ ਵੀ ਜਿਹੜੀ ਜ਼ਮੀਨ ਵੇਚਣ ਵਾਲੀ ਗੱਲ ਕੀਤੀ ਹੈ ਨਾ, ਉਹ ਕਦੇ ਵੀ ਨਹੀਂ ਹੋਊਗੀ, ਕਿਉਂਕਿ ਜ਼ਮੀਨ ਜਿਹੜੀ ਹੈਗੀ ਆ ਉਹ ਮੇਰੇ ਬਾਪੂ ਦੀ ਆਖਰੀ ਨਿਸ਼ਾਨੀ ਆ ਤੇ ਮੈਂ ਹਰ ਹਾਲ 'ਚ ਕਦੇ ਵੀ ਉਹਨੂੰ ਵੇਚ ਨਹੀਂ ਸਕਦਾ।
ਨਾ ਮੇਰੀ ਗੱਲ ਸੁਣ, ਤੇਰੇ ਬਾਪੂ ਹੁਣ ਤੈਨੂੰ ਜਹਾਜ਼ ਤੇ ਚੜਾ ਦੂਗਾ? ਹੁਣ ਬਾਪੂ ਦੀ ਆਖਰੀ ਨਿਸ਼ਾਨੀ ਕੀ ਹੈ? ਹੁਣ ਤੂੰ ਬਾਪੂ ਦੀ ਆਖਰੀ ਨਿਸ਼ਾਨੀ ਸਿਰ ਤੇ ਥੋੜੀ ਨਾ ਚੱਕਣੀ ਹੈ। ਨਾਲੇ ਆਉਣ ਵਾਲੇ ਸਮੇਂ 'ਚ ਹੁਣ ਜੇ ਆਪਾਂ ਨੇ ਇਕੱਠੇ ਰਹਿਣਾ ਤਾਂ ਫਿਰ ਥੋੜਾ ਬਹੁਤਾ ਤੈਨੂੰ ਵੀ ਤਾਂ ਕੁਝ ਕਰਨਾ ਹੀ ਪਏਗਾ ਨਾ।
ਨਹੀਂ, ਜ਼ਮੀਨ ਮੈਂ ਨਹੀਂ ਵੇਚ ਸਕਦਾ। ਮੈਂ ਬੇਬੇ ਨੂੰ ਵੀ ਐਂ ਕਹਿ ਕੇ ਆਇਆ ਵੀ ਬੇਬੇ, ਮੈਂ ਜ਼ਮੀਨ ਨਹੀਂ ਵੇਚਣੀ, ਚਾਹੇ ਕੁਛ ਮਰਜ਼ੀ ਹੋ ਜੇ, ਚਾਹੇ ਮੇਰਾ ਰਿਸ਼ਤਾ ਪੂਰ ਚੜ੍ਹਦਾ ਚਾਹੇ ਨਾ ਚੜ੍ਹਦਾ, ਵਿਆਹ ਹੁੰਦਾ ਚਾਹੇ ਨਾ ਹੁੰਦਾ, ਪਰ ਮੈਂ ਜ਼ਮੀਨ ਨਹੀਂ ਵੇਚ ਸਕਦਾ।
ਬਸ ਦਿਖਾਤੀ ਨਾ ਆਪਣੀ ਔਕਾਤ। ਇੱਕ ਤਾਂ ਤੇਰਾ ਮੈਂ ਗਰੀਬ ਦਾ ਜ਼ਮੀਨ ਨੰਗ ਦਾ ਹੱਥ ਫੜਿਆ, ਠੀਕ ਹੈ, ਦੂਜੀ ਗੱਲ ਮੈਂ ਸੋਚੀ ਵੀ ਚੱਲ ਕੋਈ ਗੱਲ ਨਹੀਂ, ਜੇ ਮੈਨੂੰ ਬਾਹਰ ਲੈ ਜੂੰਗੀ ਇਹਦੀ ਜ਼ਿੰਦਗੀ ਬਣ ਜੂ, ਪਰ ਹੈ ਨਹੀਂ ਤੁਸੀਂ ਇੰਨੇ ਜੋਗੇ। ਕੋਈ ਗੱਲ ਨਹੀਂ, ਜੇ ਤੂੰ ਜ਼ਮੀਨ ਨਹੀਂ ਵੇਚੇਗਾ ਬਸ ਮੈਨੂੰ ਵੀ ਨਹੀਂ ਲੋੜ ਹੈਗੀ। ਮੇਰੇ ਤਾਂ ਵਧੀਆ ਪੂਰੇ ਬੈਂਡ ਆਏ ਹੋਏ ਆ, ਠੀਕ ਹੈ, ਮੈਨੂੰ ਤਾਂ ਕੋਈ ਵੀ ਮੁੰਡਾ ਮਿਲ ਜੂਗਾ। ਬਸ ਠੀਕ ਹੈ, ਜੇ ਤੂੰ ਨਹੀਂ ਜ਼ਮੀਨ ਵੇਚੇਗਾ ਤਾਂ ਫਿਰ ਆਪਣਾ ਰਿਸ਼ਤਾ ਕਰ ਲਵਾਂ।
ਬ ਬਸ ਬਸ ਠੀਕ ਬਸ ਠੀਕ ਹੈ ਫਿਰ, ਖਤਮ ਹੈ। ਇਦੋਂ ਮੁੜ ਕੇ ਮੈਂ ਤੈਨੂੰ ਸ਼ਕਲ ਵੀ ਨਹੀਂ ਦਿਖਾਉਂਦਾ, ਪਰ ਮੈਂ ਆਪਣੀ ਜ਼ਮੀਨ ਨਹੀਂ ਵੇਚ ਸਕਦਾ ਤੇਰੇ ਪਿੱਛੇ।
ਚੱਲ ਠੀਕ ਹੈ, ਤੂੰ ਆਪਦੇ ਬਾਪੂ ਦੀ ਨਿਸ਼ਾਨੀ ਨੂੰ ਸਿਰ ਤੇ ਚੱਕੀ ਰੱਖ, ਮੈਨੂੰ ਵੀ ਕੋਈ ਲੋੜ ਨਹੀਂ।
ਬਸ ਠੀਕ ਹੈ ਫਿਰ।
ਲੈ ਅੱਜ ਤਾਂ ਹੇ ਰਾਮ ਬਾਹਲੀ ਗਰਮੀ ਕਰੀ ਐ। ਆ ਮੋਟਰਸਾਈਕਲ ਕਾਹਦਾ ਖਰਾਬ ਹੋ ਗਿਆ ਤੇ ਰੱਬ ਨੇ ਚੱਕਰ ਆਉਣ ਲੱਗ ਗਏ। ਲੈ ਪਿੰਡ ਵੀ ਬਲਾਈ ਦੂਰ ਲੱਗਦਾ ਹੈ, ਇਸ ਹਿਸਾਬ ਨਾਲ ਤਾਂ ਮਣਾ ਬੜਾ ਟਾਈਮ ਲੱਗੂਗਾ। ਚੱਲ ਕੋਈ ਨਹੀਂ।
ਪੰਡਤ ਜੀ।
ਓਏ ਹਾਂ ਭਾਈ।
ਆਇਓ, ਪਾਣੀ ਪੂਣੀ ਪੀਓ, ਬਾਹਲੀ ਤੇਜ਼ ਭੱਜੇ ਜਾਂਦੇ ਹੋ।
ਤੂੰ ਪੁੱਛਣਾ ਹੇ ਰਾਮ, ਇੱਕ ਤਾਂ ਗਰਮੀ ਬੜੀ ਹੋਈ ਪਈ ਐ। ਹਾਂ, ਪਾਣੀ ਤਾਂ ਪਿਆ ਦੇ।
ਆ ਲਓ ਪਾਣੀ ਪੀ ਲਓ।
ਹੋਰ ਦੱਸ।
ਠੀਕ ਹੈ ਜੀ। ਕਿਵੇਂ ਬਾਹਲੇ ਦਮ ਜਿਹਾ ਚੜਾਇਆ?
ਓਏ ਆ ਪਿਛਲੇ ਪਿੰਡ ਨਾ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ।
ਅੱਛਾ।
ਤੇ ਫਿਰ ਮੈਂ ਆਖਿਆ ਵੀ ਚੱਲ ਤੁਰੇ ਚੱਲਦੇ ਆ।
ਹਾਂ,
ਉਹ ਮੈਨੂੰ ਕਿਹੜਾ ਪਤਾ ਸੀ ਗਰਮੀ ਵਾਲੀ ਹੋਈ ਪਈ ਆ, ਮਰਨ ਵਾਲੇ ਕਰਤੇ ਯਾਰ।
ਠੀਕ ਆ। ਰੋਟੀ ਖਾਓਗੇ? ਰੋਟੀ ਖਾਣ ਲੱਗਿਆ ਸੀ ਮੈਂ।
ਆ ਰੋਟੀ ਤਾਂ ਕੋਈ ਨਹੀਂ ਹੈ ਤਾਂ ਨਾ, ਮੈਂ ਪਾਣੀ ਹੋਰ ਪੀਊਂਗਾ।
ਹਾਂ, ਪੀ ਲਓ, ਪਾਣੀ ਪੀ ਲਓ।
ਹਾਏ ਹਾਏ ਹਾਏ, ਬਾਹਲੀ ਗਰਮੀ ਆ।
ਗਰਮੀ ਦਾ ਪੁੱਛੋ ਨਾ, ਇਹ ਮੀਂਹ ਪਾ ਕੇ ਸਮਾਂ ਦੀ ਗਰਮੀ ਹੋਰ ਵੱਧ ਗਈ।
ਹਾਂ, ਹੋਰ ਘਰੇ ਠੀਕ ਆ ਸਾਰੇ?
ਸਾਰੇ ਠੀਕ ਹੈ ਜੀ ਪੰਡਤ ਜੀ, ਵਧੀਆ ਜੀ।
ਓਹੋ, ਹੋਰ ਫਸਲ ਬੜੀ ਕਿਵੇਂ ਫਿਰ?
ਫਸਲ ਬਾੜੀ ਵੀ ਵਧੀਆ, ਠੀਕ ਆ।
ਅੱਛਾ, ਆ ਆਪਣਾ ਇੱਥੇ ਰਹਿ ਗਿਆ ਬਣ ਕੇ?
ਆਹ ਫਿਰ ਆਪਣਾ ਵਾਹਣ ਉਹ ਨਰਮੇ ਵਾਲਾ।
ਅੱਛਾ, ਚਲੋ ਵਧੀਆ, ਚੰਗੀ ਗੱਲ ਹੈ।
ਹਾਂ,
ਉਹ ਭਾਈ ਤੇਰਾ ਸੁਭਾਅ ਵੀ ਨਾ ਜਮਾਂ ਤੇਰੇ ਪਿਓ ਵਰਗਾ। ਉਹ ਵੀ ਵਿਚਾਰਾ ਜਦੋਂ ਮੈਂ ਕਦੇ ਲੰਘਦਾ ਟੱਪਦਾ ਮਿਲ ਜਾਂਦਾ, ਉਹ ਵੀ ਚਾਹ ਪਾਣੀ ਤੋਂ ਬਿਨਾਂ ਮੈਨੂੰ ਜਾਣ ਨਹੀਂ ਦਿੰਦਾ ਸੀ। ਭਲਾ ਹੀ ਚੰਗਾ ਸੀ ਤੇਰੇ ਪਿਓ ਦਾ ਸੁਭਾਅ ਤਾਂ। ਹੋਰ ਫਿਰ, ਹੋਰ ਸੁਣਾ।
ਠੀਕ ਹੈ ਪੰਡਤ ਜੀ, ਵਧੀਆ ਜੀ, ਵਧੀਆ, ਠੀਕ ਠਾਕ ਜੀ।
ਅੱਛਾ ਓਏ ਹੋਰ ਭਾਈ ਫਿਰ ਆ ਤੁਹਾਡੇ ਸਾਰੇ ਲਾਣਿਆਂ ਨੇ ਤਾਂ ਵਿਆਹ ਕਰ ਲਈ, ਤੂੰ ਕਦੋਂ ਖਵਾਏਂਗਾ ਲੱਡੂ ਦਾ ਆਪਦੇ ਵਿਆਹ ਦੇ?
ਪੰਡਤ ਜੀ, ਆਪਾਂ ਵੀ ਖਵਾ ਦਾਂਗੇ ਜੀ ਲੱਡੂ ਤਾਂ।
ਉਹ ਅੱਜ ਪਿੱਛੇ ਜੇ ਕਿਰਾ ਮੈਂ ਗੱਲ ਸੁਣੀ ਸੀ, ਕਹਿੰਦੇ ਕਿ ਉਹਦੇ ਵਿਆਹ ਦੀ ਤੇਰੀ ਗੱਲ ਗੁੱਲ ਚੱਲੀ ਹੋਣੀ ਹੈ ਰਿਸ਼ਤੇ ਦੀ।
ਪੰਡਤ ਜੀ, ਉਹ ਲੱਗਦਾ ਵੀ ਸਿਰੇ ਨਹੀਂ ਚੜ੍ਹਦੀ ਗੱਲ।
ਕਿਉਂ?
ਪੰਡਤ ਜੀ, ਉਹਨਾਂ ਦੀ ਤਾਂ ਗੱਲ ਹੀ ਹੁਣ ਬਦਲੀ ਖੜੀ ਆ।
ਅੱਛਾ।
ਹੁਣ ਕੁੜੀ ਨੇ ਕਹਿੰਦੀ ਮੈਂ ਆਈਲੈਟਸ ਕੀਤੀ ਆ ਤੇ ਪੈਸੇ ਜਿਹੜੇ ਹੈਗੇ ਬਾਹਰ ਜਾਣ ਵਾਸਤੇ ਤੁਸੀਂ ਲਾਓ।
ਹਾਂ।
ਹੁਣ ਅੱਜ ਉਹਨਾਂ ਦੇ ਮਾਂ ਪਿਓ ਆਏ ਸੀਗੇ ਸਾਰੇ, ਉਹ ਕਹਿੰਦੇ ਵੀ ਕੁੜੀ ਨੇ ਬਾਹਰ ਜਾਣਾ, ਤੁਸੀਂ ਪੈਸਾ ਲਾਓ ਸਾਰਾ ਜਿੰਨਾ ਲੱਗਦਾ, ਤੀਹ ਪੈਂਤੀ ਲੱਖ ਰੁਪਈਆ। ਤੇ ਕੁੜੀ ਕਹਿੰਦੀ ਵੀ, ਕੁੜੀ ਨਾਲ ਜੋ ਫੋਨ ਤੇ ਗੱਲ ਹੋਈ, ਕੁੜੀ ਕਹਿੰਦੀ ਵੀ ਤੂੰ ਆਪਦੀ ਜਿਹੜੀ ਹੈਗੀ ਹੈ ਜ਼ਮੀਨ ਉਹ ਵੇਚ, ਆਪਾਂ ਬਾਹਰ ਜਾਣਾ।
ਹੂੰ
ਪਰ ਪੰਡਤ ਜੀ, ਮੈਂ ਨਾ ਕਰਤੀ ਵੀ ਮੈਂ ਆਪਦੇ ਪਿਓ ਦੀ ਜ਼ਮੀਨ ਹੈ ਜਿਹੜੀ ਆਖਰੀ ਨਿਸ਼ਾਨੀ ਹੈ ਮੇਰੇ ਪਿਓ ਦੀ, ਉਹ ਮੈਂ ਜ਼ਮੀਨ ਨਹੀਂ ਵੇਚਣੀ।
ਹੂੰ ਹਾਂ ਭਾਈ, ਜ਼ਮੀਨ ਕਾਹਦੇ ਵਾਸਤੇ ਵੇਚਣੀ ਹੈ? ਜ਼ਮੀਨ ਤੇ ਤਾਂ ਸਾਰਾ ਗੁਜ਼ਾਰਾ ਹੁੰਦਾ ਤੁਹਾਡਾ।
ਹਾਂਜੀ।
ਜ਼ਮੀਨ ਤਾਂ ਨਾਲੇ ਤੇਰੇ ਪਿਓ ਦੀ ਨਿਸ਼ਾਨੀ ਹੈ, ਜ਼ਮੀਨ ਕਿਹੜਾ ਐਂ ਬਣ ਜੂਗੀ, ਬਹੁਤ ਔਖੀ ਬਣਦੀ ਹੈ ਇਹ।
ਹਾਂ ਹਾਂ।
ਨਹੀਂ, ਫੈਸਲਾ ਤਾਂ ਪੁੱਤ ਤੂੰ ਚੰਗਾ ਕੀਤਾ, ਪਰ ਫਿਰ ਤਾਂ ਕਹਾਣੀ ਗਲਤ ਹੋ ਗਈ ਹੈ।
ਹਾਂਜੀ।
ਚੱਲ ਕੋਈ ਨਹੀਂ, ਇੱਕ ਤਾਂ ਇਹ ਆ ਵੀ ਦੇਖ ਤੂੰ ਜੱਟਾਂ ਦਾ ਮੁੰਡਾ ਹੈ। ਜੇ ਕਿਤੇ ਤੂੰ ਸਾਡੇ ਵਾਲੀ ਬਰਾਦਰੀ ਦਾ ਹੁੰਦਾ ਫਿਰ ਤਾਂ ਮੈਂ ਤੈਨੂੰ ਸਾਕ ਕਰਾਉਂਦਾ। ਤੇ ਜੇ ਭਾਈ ਤੂੰ ਜਾਤ ਪਾਤ ਦੇ ਵਿੱਚ ਯਕੀਨ ਨਹੀਂ ਕਰਦਾ, ਫਿਰ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ ਹੋਰ ਕਿਤੇ।
ਪੰਡਤ ਜੀ, ਜਾਤਾਂ ਪਾਤਾਂ ਦਾ ਜੀ ਬੰਦੇ ਨੇ ਬਣਾਈਆਂ, ਮੈਨੂੰ ਤਾਂ ਕਿਸੇ ਜਾਤ ਪਾਤ ਦਾ ਕੋਈ ਹੈ ਨਹੀਂ ਜੀ।
ਹਾਂ, ਉਹ ਮੈਂ ਤਾਈਓ ਤੈਨੂੰ ਕਹਿਣਾ, ਇੱਕ ਤਾਂ ਤੂੰ ਬੰਦਾ ਸਿਆਣਾ, ਇੱਕ ਆਇਆ ਤੁਸੀਂ ਘਰਾਣੇ ਦੇ ਬੰਦੇ ਹੋ, ਤੁਹਾਨੂੰ ਮੈਂ ਕਿਦੋਂ ਦਾ ਜਾਣਦਾਗਾ, ਆ ਤੇਰੀ ਮੰਮੀ ਡੈਡੀ ਵਰਗਿਆਂ ਨੂੰ ਮੈਂ ਕਦੋਂ ਦਾ ਜਾਣਦਾ, ਸਾਰੇ ਵਧੀਆ ਪਰਿਵਾਰ ਆ ਤੁਹਾਡਾ।
ਹੂੰ।
ਕੋਈ ਗੱਲ ਨਹੀਂ, ਫਿਰ ਮੈਂ ਮਾਰੂੰਗਾ ਲੰਮੀ ਨਿਗਾਹ।
ਠੀਕ ਹੈ ਜੀ।
ਠੀਕ ਹੈ? ਹਾਂ, ਤੇ ਆ ਜ਼ਮੀਨ ਵਾਲਾ ਕੰਮ ਤਾਂ ਤੂੰ ਜਮਾ ਨਾ ਕਰੀ ਪੁੱਤ, ਉਹ ਤੇਰੀ ਗੱਲ ਸਹੀ ਹੈ, ਜ਼ਮੀਨ ਨਹੀਂ ਆਪਾਂ ਵੇਚ ਸਕਦੇ।
ਤਾਂ ਹੀ ਆਪਾਂ ਜਵਾਬ ਦੇਤਾ ਜੀ, ਜ਼ਮੀਨ ਨਹੀਂ ਵੇਚ।
ਹਾਂ ਲੈ ਚੰਗਾ ਭਾਈ, ਚੱਲਦਾ ਫਿਰ ਮੈਂ।
ਪੰਡਤ ਜੀ, ਇੱਕ ਅੱਧੀ ਰੋਟੀ ਤਾਂ ਖਾ ਜਾਂਦੇ।
ਰੋਟੀ ਚੱਲ ਖਾ ਲੈਨੇ ਆ ਮਨਾ ਫਿਰ।
ਹਾਂ, ਆਜੋ ਖਾ ਲਓ।
ਚੱਲ ਵੀ, ਖਾਸੀ ਭੁੱਖ ਲੱਗੀ ਪਈ ਆ ਮੈਨੂੰ ਤਾਂ। ਆ ਗਾਹਾਂ ਵਾਲੇ ਪਿੰਡ ਜਾ ਕੇ ਆਉਣਾ ਨਾ।
ਖਾ ਲਓ ਜੀ, ਭੁੱਖੇ ਹੋ ਤੁਸੀਂ, ਮੋਟਰਸਾਈਕਲ।